ਹਾਂਜੀ ਦੋਸਤੋ, jeond ayurveda channel ਤੇ ਆਪ ਜੀ ਦਾ ਫਿਰ ਤੋਂ ਸਵਾਗਤ ਹੈ। ਮੈਂ vaid devinder Singh Khalsa. ਆਪਾਂ ਜਿਸ ਤਰ੍ਹਾਂ ਸਿਹਤ ਸੰਬੰਧੀ ਵੀਡੀਓ ਪਾਉਂਦੇ ਰਹਿੰਦੇ ਆ ਤੇ ਪਰ ਮਾਫ ਕਰਨਾ, ਮੈਂ ਰੈਗੂਲਰ ਨਹੀਂ ਕਰ ਸਕਦਾ ਕਿਉਂਕਿ ਪ੍ਰੈਕਟਿਸ ਵੀ ਕਰਨੀ ਆ ਤੇ ਆਪਣੇ ਪੇਸ਼ੈਂਟ ਵੀ ਦੇਖਣੇ, ਦਵਾਈਆਂ ਬਣਾ ਕੇ ਦੇਣੀਆਂ, ਸਾਰੀਆਂ ਦਵਾਈਆਂ ਤਕਰੀਬਨ ਹੱਥੀਂ ਤਿਆਰ ਕਰਦੇ ਰਹਿੰਦੇ ਅਸੀਂ, ਤਾਂ ਲੇਟ ਹੋ ਜਾਂਦਾ। ਥੋੜ੍ਹੇ ਦਿਨਾਂ ਬਾਅਦ ਵੀਡੀਓ ਪਾ ਰਿਹਾ। ਪਹਿਲਾਂ ਮੈਂ ਆਪਣੇ ਦਰਸ਼ਕਾਂ ਤੋਂ ਮਾਫੀ ਮੰਗਦਾ, ਦੋਸਤਾਂ ਤੋਂ। ਤੇ ਦੂਸਰੀ ਗੱਲ ਇਹ ਹੈਗੀ ਆ, ਅੱਜ ਉਸੇ ਲੜੀ ਨੂੰ ਅੱਗੇ ਵਧਾਉਂਦੇ ਹੋਏ ਅਸੀਂ ਵੀਡੀਓ ਪਾ ਰਹੇ ਹਾਂ। ਉਹਦੇ ਵਿੱਚ ਉਸ ਭਿਆਨਕ ਬਿਮਾਰੀ ਲਈ ਜਿਹੜਾ 40-50 ਸਾਲਾਂ ਬਾਅਦ ਬੰਦੇ ਨੂੰ ਮੰਜੇ 'ਤੇ ਬੈਠਣ ਲਈ ਮਜਬੂਰ ਕਰ ਦਿੰਦੀ ਹੈ, ਤਾਂ ਥੋੜ੍ਹੇ ਥੋੜ੍ਹੇ ਸਾਲਾਂ ਬਾਅਦ ਹੀ ਪੇਸ਼ੈਂਟ ਇਸ ਬਿਮਾਰੀ ਜਕੜ ਦੇ ਗ੍ਰਿਫਤ ਦੇ ਵਿੱਚ ਆ ਕੇ ਚੱਲਣ ਫਿਰਨ ਤੋਂ ਅਸਮਰੱਥ ਹੋ ਜਾਂਦਾ। ਤਾਂ ਉਸ ਨੂੰ ਅਸੀਂ ਕਿਵੇਂ ਘਟਾ ਸਕਦੇ ਹਾਂ, ਕਿਵੇਂ ਨਿਜਾਤ ਪਾ ਸਕਦੇ ਹਾਂ, ਉਹਦੀ ਹੈਲਪ ਲਈ ਤੁਹਾਨੂੰ ਇੱਕ ਖੁਰਾਕ, ਇੱਕ ਰੈਸਪੀ, ਇੱਕ ਆਯੁਰਵੈਦ ਪਾਕ ਸੰਗ੍ਰਹਿ ਦੇ ਵਿੱਚੋਂ ਮੈਂ ਇੱਕ ਪਾਕ ਆਪਣੇ ਅਨੁਭੂਤ ਯੋਗ, ਜਿਹੜਾ ਸਾਡੇ ਖਾਨਦਾਨੀ ਪਰੰਪਰਾ ਦੇ ਵਿੱਚ ਮੇਰਾ ਅਨੁਭੂਤ ਹੈ, ਸਾਡੇ ਗੁਰੂ ਪਰੰਪਰਾ ਦੇ ਵਿੱਚ ਵੈਦਗੀ ਦੇ ਵਿੱਚ ਚੱਲਦਾ ਆ ਰਿਹਾ, ਵੈਦਿਕ ਗੁਰੂ ਸਾਡੇ ਦੁਆਰਾ ਵਰਤਿਆ ਗਿਆ ਅਤੇ ਮੈਂ ਵਰਤ ਰਿਹਾ, ਉਹਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਿਹਾ। ਮੈਂ ਵੀ ਇਹਨੂੰ ਬਹੁਤ ਸਾਰੇ ਪੇਸ਼ੈਂਟਾਂ ਨੂੰ ਦੇ ਕੇ ਤਜਰਬਾ ਲਿਆ, ਇਹਦੇ ਤੋਂ ਬਹੁਤ ਸਾਰੇ ਪੇਸ਼ੈਂਟਾਂ ਨੂੰ ਇਹ ਪ੍ਰਯੋਗ ਕਰਕੇ ਇਸ ਤੋਂ ਤਜਰਬਾ ਲਿਆ ਗਾ। ਅਤੇ ਇਹ ਤੁਹਾਡੇ ਨਾਲ ਮੈਂ ਸ਼ੇਅਰ ਇਸ ਕਰਕੇ ਕਰ ਰਿਹਾ ਵੀ ਇਹ ਇਸ ਨੂੰ ਪ੍ਰਯੋਗ ਕਰਕੇ ਤੁਸੀਂ ਇਹ ਆਪਣੇ ਜੋ ਵੀ ਕਿਸੇ ਨੇੜੇ ਤੇੜੇ ਦੋਸਤ, ਮਿੱਤਰ, ਰਿਸ਼ਤੇਦਾਰ ਨੂੰ ਇਹ ਸਮੱਸਿਆ ਹੈ ਜਾਂ ਕਿਸੇ ਤੁਹਾਡੇ ਦਰਸ਼ਕ ਨੂੰ ਹੈਗੀ ਆ, ਵੀ ਉਹ ਇਸ ਰੋਗ ਤੋਂ ਛੁਟਕਾਰਾ ਪਾ ਸਕੇ। ਜੇ ਛੁਟਕਾਰਾ ਇਸ ਰੋਗ ਤੋਂ ਨਹੀਂ ਵੀ ਪਾਇਆ ਜਾ ਸਕਦਾ, ਕਿਉਂਕਿ ਆਧੁਨਿਕ ਸਾਇੰਸ ਇਹਨੂੰ ਆਟੋਇਮਿਊਨ ਡਿਜ਼ੀਜ਼ ਕਹਿੰਦੀ ਹੈ ਵੀ ਇਹ ਠੀਕ ਨਹੀਂ ਹੋ ਸਕਦੀ, ਇਹ ਪੂਰੀ ਲਾਈਫ ਚੱਲਣ ਵਾਲੀ ਬਿਮਾਰੀ ਹੈ, ਤਾਂ ਪਰ ਇਹਦੇ ਵਿੱਚ ਅਸੀਂ ਆਯੁਰਵੈਦ ਨਾਲ ਇਸ ਬਿਮਾਰੀ ਦੀ ਨੂੰ ਘਟਾ ਸਕਦੇ ਹਾਂ ਅਤੇ ਲਾਈਫ ਦੀ ਕੁਆਂਟਿਟੀ ਅਤੇ ਕੁਆਲਿਟੀ ਵਧਾ ਸਕਦੇ ਹਾਂ ਅਤੇ ਵਧੀਆ ਜ਼ਿੰਦਗੀ ਕੱਢ ਸਕਦੇ ਹਾਂ। ਇਹ ਮੇਰਾ ਅਨੁਭਵ ਆ। ਮੈਂ ਬਹੁਤ ਸਾਰੇ ਗਠੀਏ ਵਾਲੇ ਮਰੀਜ਼ਾਂ ਨੂੰ ਇਸ ਦਵਾਈ ਨਾਲ ਠੀਕ ਕਰਿਆ। ਇਹ ਬਣਾਉਣ ਦਾ ਢੰਗ ਜਦੋਂ ਵੀ ਤੁਸੀਂ ਬਣਾਓਗੇ, ਫਿਰ ਵੀ ਮੈਂ ਫਿਰ ਕਹੂੰਗਾ ਵੀ ਆਪਣੀ ਪ੍ਰਕਿਰਤੀ ਵੱਖ-ਵੱਖ ਹੁੰਦੀ ਹੈ, ਵੱਖ-ਵੱਖ ਪੇਸ਼ੈਂਟ ਦੀ ਕੰਡੀਸ਼ਨ ਹੁੰਦੀ ਹੈ, ਵੱਖ-ਵੱਖ ਤਰ੍ਹਾਂ ਦੇ ਰੋਗ ਹੁੰਦੇ ਆ, ਵੀ ਤੁਸੀਂ ਫਿਰ ਵੀ ਇੱਕ ਵੈਦ ਜਾਂ ਡਾਕਟਰ ਦੀ ਰਾਏ ਦੇ ਨਾਲ ਹੀ ਇਸ ਨੂੰ ਪ੍ਰਯੋਗ ਕਰਨਾ, ਜਦੋਂ ਵੀ ਪ੍ਰਯੋਗ ਕਰਨਾ। ਇਹ ਜਿਹੜਾ ਪਾਕ ਹੈਗਾ ਜੀ, ਇਹਨੂੰ ਕਹਿੰਦੇ ਆ ਅਰਿੰਡ ਪਾਕ। ਅਰਿੰਡ ਪਾਕ ਆਯੁਰਵੈਦ ਦੀ ਪ੍ਰਸਿੱਧ ਔਸ਼ਧੀ ਹੈ, ਪਰ ਜਿਹੜੀ ਇਹਦੀ ਬਹੁਤ ਸਾਰੀਆਂ ਵਿਧੀਆਂ ਨੇ, ਜਿਹੜੀ ਆਪਣੇ ਚੱਲ ਰਹੀ ਆ ਸ਼ੁਰੂ ਤੋਂ ਸਾਡੇ ਪੰਜਾਬ ਦੇ ਵਿੱਚ ਖਾਸ ਕਰਕੇ, ਅਤੇ ਮੇਰੀ ਅਨੁਭੂਤ ਆ, ਮੈਂ ਉਹ ਤੁਹਾਡੇ ਨਾਲ ਸ਼ੇਅਰ ਕਰ ਰਿਹਾ। ਅਤੇ ਅੱਜ ਅਸੀਂ ਕਿਸੇ ਪੇਸ਼ੈਂਟ ਦੀ ਬਣਾ ਰਹੇ ਹਾਂ ਤਾਂ ਮੈਂ ਸੋਚਿਆ ਤੁਹਾਨੂੰ ਸਾਰਿਆਂ ਨੂੰ ਦੱਸਿਆ ਜਾਵੇ ਤਾਂ ਕਿ ਤੁਸੀਂ ਵੀ ਆਪਣੇ ਨਜ਼ਦੀਕ ਕਿਸੇ ਵੈਦਾਂ ਨਾਲ ਰਾਏ ਮਸ਼ਵਰਾ ਕਰਕੇ ਇਹਨੂੰ ਬਣਾ ਸਕੋ ਆਪ, ਫਿਰ ਅੱਗੇ ਵਾਸਤੇ ਆਪ ਵੀ ਇੱਕ ਤਿਆਰ ਕਰਕੇ ਖਾ ਸਕਦੇ ਹੋ। ਅਤੇ ਇਹਦੇ ਨਾਲ ਤੁਸੀਂ ਗਠੀਏ ਤੋਂ 100% ਨਹੀਂ ਤਾਂ ਤੁਸੀਂ ਬਹੁਤ ਬਹੁਤ ਨਿਜਾਤ ਪਾ ਸਕਦੇ ਹੋ ਅਤੇ ਆਪਣੀ ਜਿਹੜੀ ਪੂਰੀ ਲਾਈਫ ਆ ਉਹ ਇਸ ਤੋਂ ਬਚਾ, ਰੋਗ ਦੀ ਭਿਆਨਕਤਾ ਤੋਂ ਬਚਾ ਕੇ ਨੋਰਮਲ ਲਾਈਫ ਜਿਉ ਸਕਦੇ ਹੋ। ਅਤੇ ਇਹ ਟੇਸਟੀ ਵੀ ਆ, ਇੱਕ ਬਦਾਮ ਪਾਕ ਦੀ ਤਰ੍ਹਾਂ ਹੈਗੀ ਆ, ਜਿਸ ਤਰ੍ਹਾਂ ਦੀ ਬਦਾਮ ਪਾਕ ਜਾਂ ਕੋਈ ਖੋਆ ਰਲਾ ਕੇ ਖਾਂਦਾ ਤਾਂ ਮੈਂ ਕਹਿੰਦਾ ਵੀ ਗਠੀਏ ਵਾਲਾ ਇਹ ਰਲਾ ਕੇ ਖਾ ਲਿਆ ਕਰੇ ਤਾਂ ਬੈਸਟ ਰਹੂਗਾ। ਅਤੇ ਦੂਸਰੀ ਗੱਲ ਇਹ ਆ ਵੀ ਚੈਨਲ ਸਬਸਕ੍ਰਾਈਬ ਕਰ ਲਿਓ, ਸ਼ੇਅਰ ਕਰ ਦਿਓ ਤਾਂ ਕਿ ਵੱਧ ਲੋਕਾਂ ਤੱਕ ਪਹੁੰਚ ਸਕੇ। ਅਤੇ ਇੱਕ ਅਸੀਂ ਇਸੇ ਲੜੀ ਨੂੰ ਅੱਗੇ ਚਲਾਉਂਦੇ ਹੋਏ ਇੱਕ ਵੀਡੀਓ ਅੱਗੇ ਹੋਰ ਲੈ ਕੇ ਆ ਰਹੇ ਹਾਂ, ਜਿਹੜੀ ਕਿ ਕਿਸੇ ਵੀ ਤਰ੍ਹਾਂ ਦੀ ਬਲੋਕੇਜ ਲਈ ਅਤੇ ਅਧਰੰਗ ਲਈ ਅਤੇ ਬਲੱਡ ਪ੍ਰੈਸ਼ਰ ਲਈ, ਸਾਰਿਆਂ ਲਈ ਇੱਕ ਬਹੁਤ ਵਧੀਆ ਅਵਲੇਹ ਹੋਊਗਾ। ਉਹ ਸਾਡੀ ਅਗਲੀ ਵੀਡੀਓ 'ਚ ਇੱਕ ਦੋ ਦਿਨਾਂ ਦੇ ਵਿੱਚ ਅਸੀਂ ਅਪਲੋਡ ਕਰ ਦਾਂਗੇ ਤਾਂ ਕਿ ਤੁਹਾਨੂੰ ਇਹ ਮੈਸੇਜ ਪਹੁੰਚਦਾ ਰਹੇ। ਤੁਸੀਂ ਇਹਦਾ ਬੈਲ ਵਾਲਾ ਆਈਕਨ ਨੂੰ ਦਬਾ ਦਿਓ ਅਤੇ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਇਓ। ਇਹ ਮੇਰੀ ਰਿਕੁਐਸਟ ਆ ਤਾਂ ਕਿ ਅਸੀਂ ਮਿਲ ਕੇ ਇੱਕ ਮਿਸ਼ਨ ਜਿਹੜਾ ਤੰਦਰੁਸਤੀ ਦਾ ਹੈਗਾ, ਬਿਮਾਰੀਆਂ ਤੋਂ ਮੁਕਤੀ, ਡਰ ਭੈ, ਬਿਮਾਰੀਆਂ ਦਾ ਡਰ ਖਾਸ ਕਰਕੇ ਜਿਹੜਾ ਬਣਿਆ ਹੋਇਆ, ਉਹਨਾਂ ਤੋਂ ਮੁਕਤ ਸਮਾਜ ਦੀ ਸਿਰਜਣਾ ਕਰ ਸਕੀਏ ਅਤੇ ਵੱਧ ਤੋਂ ਵੱਧ ਜਾਣ ਸਕੀਏ। ਆਪਣੇ ਸੁਝਾਅ, ਕੀਮਤੀ ਸੁਝਾਅ ਮੈਸੇਜ ਰਾਹੀਂ WhatsApp 'ਤੇ ਜੇ ਕੋਈ ਗੱਲ ਪੁੱਛਣੀ ਹੈ, WhatsApp ਮੇਰਾ ਨੰਬਰ ਹੈਗਾ ਥੱਲੇ, ਤਾਂ ਉਹਦੇ 'ਤੇ ਕਰਕੇ ਮੈਨੂੰ ਪੁੱਛ ਸਕਦੇ ਹੋ। ਜਦੋਂ ਮੈਨੂੰ ਟਾਈਮ ਲੱਗਿਆ ਮੈਂ ਤੁਹਾਡਾ ਜਵਾਬ ਦੇਵਾਂਗਾ। ਧੰਨਵਾਦ। ਅੱਗੇ ਦੇਖਦੇ ਹਾਂ ਆਪਾਂ ਵੀਡੀਓ ਬਣਾਉਣ ਦਾ ਵਿਧੀ ਅਤੇ ਇਹਦਾ ਵਰਤਣ ਦਾ ਢੰਗ। ਧੰਨਵਾਦ ਜੀ। ਦੋਸਤੋ, ਇਹਦੇ 'ਚ ਅਸੀਂ ਸਭ ਤੋਂ ਪਹਿਲਾਂ ਗਊ ਦਾ ਦੁੱਧ 7 ਕਿਲੋ ਲੈਣਾ ਹੈਗਾ। ਫਿਰ ਇਹ ਰਿਣ ਦੇ ਵੀ ਆ ਜਿਹੜੇ ਕੱਢੇ ਗਏ ਨੇ, ਛਿੱਲੇ ਗਏ, ਮਾੜਾ ਚੱਕ ਕੇ ਦਿਖਾ ਤਾਰਾ ਸਿੰਘ ਜੀ। ਇੱਕ ਹਾਂ, ਸਾਫ਼ ਸਾਫ਼ ਕਰ ਲਓ ਸਾਰੇ, ਹੈ ਨਾ, ਪਤਾ ਇਸ ਤਰ੍ਹਾਂ ਛਿੱਲੇ ਜਾਣਗੇ। ਠੀਕ ਹੈ ਜੀ। ਫਿਰ ਅੱਗੇ ਤੁਹਾਨੂੰ ਵਿਧੀ ਸਮਝਾ ਰਹੇ ਹਾਂ। ਕੋਸ਼ਿਸ਼ ਕਰੋ ਵੀ ਇਹਦੇ ਵਿੱਚ ਜਿਹੜਾ ਇਹਨੂੰ ਦੋ ਫਾੜ ਕਰਕੇ ਜਿਹੜਾ ਇਹਦੇ ਵਿੱਚ ਪੱਤਾ ਜਿਹਾ ਹੁੰਦਾ ਉਹ ਵੀ ਕੱਢ ਦਿੱਤਾ ਜਾਵੇ ਤਾਂ ਜ਼ਿਆਦਾ ਬਿਹਤਰ ਆ। ਇਸ ਤਰ੍ਹਾਂ ਨਾ ਵਿੱਚ ਪੱਤਾ ਜਿਹਾ ਹੁੰਦਾ ਉਹਨੂੰ ਵੀ ਕੱਢ ਦਿੱਤਾ ਜਾਵੇ। ਹਾਂਜੀ ਦੋਸਤੋ, ਇਹਨੂੰ ਇਸ ਤਰ੍ਹਾਂ ਰਗੜ ਲਿਆ ਜਾਵੇ ਮਿਕਸੀ 'ਚ। ਹਾਂਜੀ, ਇਹਨੂੰ ਰਗੜਨ ਵੇਲੇ ਥੋੜ੍ਹਾ ਦੁੱਧ ਪਾ ਲਿਆ ਜਾਵੇ ਜਿਹਦੇ 'ਚ ਆਪਾਂ ਖੋਆ ਬਣਾਉਣਾ। ਹਾਂਜੀ, ਫਿਰ ਇਹਨੂੰ ਇਸ ਤਰ੍ਹਾਂ ਦੁੱਧ ਦੇ ਵਿੱਚ ਪਾ ਦੇਣਾ ਰਗੜ ਕੇ ਬਿਲਕੁਲ। ਹਾਂਜੀ ਦੋਸਤੋ, ਆਹ ਦੇਖੋ, ਇਹ ਇਸ ਤਰ੍ਹਾਂ ਪੀਸਿਆ ਜਾਣਾ ਹੈਗਾ। ਦੁੱਧ ਪਾ ਕੇ ਪੀਸ ਲਓ ਅਤੇ ਬਾਅਦ 'ਚ ਇਹਨੂੰ ਵਿੱਚ ਮਿਲਾ ਦਿਓ, ਮਿਲਾ ਦਿਓ। ਇਹ 'ਚ ਧੋ ਕੇ। ਹਾਂਜੀ ਦੋਸਤੋ, ਆਹ ਜਿਹੜਾ ਕੇਸਰ ਹੈਗਾ, ਕੇਸਰ ਨੂੰ ਅਸੀਂ ਸਾਬਤ ਨੂੰ ਹੀ ਦੁੱਧ ਦੇ ਵਿੱਚ ਖੋਆ ਬਣਾਉਣਾ ਉਸੇ ਟਾਈਮ ਹੀ ਪਾ ਦੇਣਾ। ਪਾਓ ਜੀ ਕੇਸਰ ਵਿੱਚ।
ਹਾਂਜੀ, ਦੇਖੋ, ਇਹਦੇ ਵਿੱਚ ਪਾ ਕੇ ਮੱਠੀ ਮੱਠੀ ਅੱਗ 'ਤੇ ਇਹਦਾ ਖੋਆ ਬਣਾ ਲਿਆ ਜਾਵੇ। ਇਹ ਫਿਰ ਵਿੱਚ ਬੜੀ ਚੰਗੀ ਤਰ੍ਹਾਂ ਮਿਕਸ ਹੋ ਜਾਂਦਾ ਅਤੇ ਇਹਦਾ ਰੰਗ ਵੀ ਕੇਸਰੀ ਬਣਨਾ ਦੇਣਾ ਸ਼ੁਰੂ ਕਰ ਦਿੱਤਾ। ਅਸੀਂ ਆਮ ਤੌਰ 'ਤੇ ਕੇਸਰ MDH ਦੇ ਹੀ ਵਰਤਦੇ ਹਾਂ ਅਤੇ ਕਈ ਵਾਰ ਸਾਨੂੰ ਤਾਂ ਸ਼ੁੱਧ ਮਿਲ ਵੀ ਜਾਂਦਾ, ਮਤਲਬ ਜੰਮੂ ਕਸ਼ਮੀਰ ਵਗੈਰਾ ਤੋਂ, ਪਰ ਤੁਸੀਂ MDH ਦੇ ਹੀ ਵਰਤ ਲਿਓ ਸਾਰੇ, ਤਾਂ ਬੈਸਟ ਰਹੂਗਾ। ਇਹ ਦੇਖੋ, ਇਹਦਾ ਹੁਣ ਮੱਠੀ ਮੱਠੀ ਅੱਗ 'ਤੇ ਖੋਆ ਬਣ ਜਾਣ ਤੱਕ ਇਹਨੂੰ ਉੱਪਰ, ਫਿਰ ਖੋਏ ਨੂੰ ਬਾਅਦ 'ਚ ਘਿਓ 'ਚ ਭੁੰਨਾਂਗੇ। ਫਿਰ ਅੱਗੇ ਵੀਡੀਓ ਮੈਂ ਤੁਹਾਨੂੰ ਦੱਸਦਾ। ਇਹ ਇੱਕ ਬਿਹਤਰੀਨ ਟੌਨਿਕ ਹੈਗਾ ਗਠੀਏ ਦਾ। ਇਹਦੇ ਇਨਗਰੀਡੀਐਂਟਸ ਦੇਖ ਲਓ ਜਿਹੜੇ ਇਹਦੇ ਵਿੱਚ ਪੈਂਦੇ ਹੈਗੇ ਆ। ਸਭ ਤੋਂ ਪਹਿਲਾਂ ਤਾਂ ਆਪਾਂ ਦੇਖਾਂਗੇ ਸੌਂਫ ਆ ਪਈ ਹੈ। ਸੌਂਫ 20 ਗ੍ਰਾਮ ਲੈਣੀ ਆ। ਅਸਗੰਧ ਨਾਲ ਹੀ ਪਈ ਆ, ਅਸਗੰਧ 50 ਗ੍ਰਾਮ। ਪਿੱਤ ਪਾਪੜਾ ਉਹ ਲਾਸਟ 'ਤੇ ਪਿਆ ਜਿਹੜਾ, ਇਹ ਹੈਗਾ ਆਪਣਾ 20 ਗ੍ਰਾਮ। ਹਾਂਜੀ, ਇਹ ਨੋਟ ਕਰ ਲਿਓ ਸਾਰਾ, ਫਿਰ ਮੈਨੂੰ ਬਾਅਦ 'ਚ ਦਿੱਕਤ ਆਉਂਦੀ ਹੈ। ਕਾਬਲੀ ਹਰੜ ਹੈਗੀ ਆ, ਕਾਬਲੀ ਹਰੜ ਦਾ ਸਿਲਕਾ ਲੈਣਾ ਅਸੀਂ ਅਤੇ ਆਹ ਵਿੱਚ ਗੁਠਲੀ ਪਾਤੀ, ਪੰਸਾਰੀਆਂ ਨੂੰ ਆਦਤ ਹੁੰਦੀ ਹੈ, ਇਹ ਨਹੀਂ ਪਾਉਣੀ। ਅੱਛਾ, ਕਾਬਲੀ ਹਰੜ ਦਾ ਸਿਲਕਾ ਹੈਗਾ 50 ਗ੍ਰਾਮ, 50 ਗ੍ਰਾਮ। ਉਸ ਤੋਂ ਬਾਅਦ ਨਾਗ ਕੇਸਰ, ਇਹ ਹੈਗਾ ਨਾਗ ਕੇਸਰ। ਨਾਗ ਕੇਸਰ ਆਪਾਂ ਲੈਣਾ ਇਹਦੇ ਵਿੱਚ 20 ਗ੍ਰਾਮ। ਅਤੇ ਵੱਡੀ ਇਲਾਇਚੀ ਬੀ, ਆਹ ਵੱਡੀ ਇਲਾਇਚੀ ਹੈ ਜੀ, ਵੱਡੀ ਇਲਾਇਚੀ ਦੇ ਬੀਜ ਨੇ, ਇਹ ਅਸੀਂ ਵੀ ਲੈਣੇ ਹੈਗੇ 20 ਗ੍ਰਾਮ। ਫਿਰ ਜਵੱਤਰੀ ਅਤੇ ਜਾਇਫਲ, ਇਹ ਵੀ 20-20 ਗ੍ਰਾਮ। ਸੌਗੀ 100 ਗ੍ਰਾਮ, ਇਹ ਸਾਬਤ ਹੀ ਪਾਉਣੀ ਆ ਉਹਦੇ ਵਿੱਚ। ਸੌਗੀ 100 ਗ੍ਰਾਮ ਸਾਬਤ ਹੀ ਪਾ ਦੇਣੀ ਹੈ, ਪੀਸਣਾ ਨਹੀਂ। ਫਿਰ ਬਦਾਮ ਗਿਰੀ, ਇਹ ਪੀਸ ਕੇ ਪਾ ਦਿਓ। ਅੱਛਾ, ਇਹਦੇ 'ਚ ਇੱਕ ਰਾਸਨਾ ਦੇ ਬੀਜ ਪੈਂਦੇ ਆ, ਸਾਨੂੰ ਰਾਸਨਾ ਬੀਜ ਨਹੀਂ ਮਿਲੇ, ਅਸੀਂ ਰਾਸਨਾ ਪੱਤਰ ਡਾਲ ਲਿਆ, ਪਰ ਰਹਿਸਨ ਬੀਜ ਕਹਿ ਕੇ ਤੁਸੀਂ ਲੈ ਸਕਦੇ ਹੋ, ਇਹ ਰਾਸਨਾ ਦੇ ਬੀਜ ਆ। ਠੀਕ ਹੈ ਜੀ, ਇਹ ਵਿੱਚ ਪਾਉਣੇ ਹੈਗੇ ਆਪਾਂ 50 ਗ੍ਰਾਮ ਅਤੇ 20 ਗ੍ਰਾਮ ਇਹ 'ਚ ਪਾਉਣੇ ਆ ਲੌਂਗ। ਠੀਕ ਹੈ ਜੀ, 1.5 ਕਿਲੋ ਇਹ 'ਚ ਪੈਣੀ ਹੈ ਦੇਸੀ ਖੰਡ ਅਤੇ ਕੇਸਰ 5 ਗ੍ਰਾਮ ਵਿੱਚ ਪਾਈ ਦਿੱਤਾ, ਕੇਸਰ 5 ਗ੍ਰਾਮ। ਮੈਂ ਫਾਰਮੂਲਾ ਲਿਖ ਕੇ ਵੀ ਕੋਸ਼ਿਸ਼ ਕਰੂੰ ਸ਼ੇਅਰ ਕਰਨ ਦੀ ਸਾਥ ਵਿੱਚ, ਅਤੇ ਪਰ ਤੁਸੀਂ ਹੁਣ ਇਹਦੇ ਵਿੱਚੋਂ ਕਨਫਰਮ ਕਰ ਲਓ ਸਾਰੀ ਚੀਜ਼। ਪਿੱਤ ਪਾਪੜਾ ਹੋ ਗਿਆ, ਆਹ ਸੌਂਫ ਹੋ ਗਈ, ਸੁਗੰਧ, ਵੱਡੀ ਇਲਾਇਚੀ ਦੇ ਬੀਜ, ਜਾਇਫਲ, ਜਵੱਤਰੀ, ਬਦਾਮ ਗਿਰੀ, ਵੱਡੀ ਹਰੜ ਦਾ ਸਿਲਕਾ, ਨਾਗ ਕੇਸਰ, ਰਸਨਾ ਪੱਤਰ, ਸੌਗੀ, ਕੇਸਰ, ਇਹ ਇਹਦੀਆਂ ਆਈਟਮਾਂ ਹਨ ਜੀ। ਬਾਕੀ ਇਹਨੂੰ ਪਾਊਡਰ ਬਣਾ ਲੈਣਾ ਇਹਨਾਂ ਚੀਜ਼ਾਂ ਨੂੰ, ਬਦਾਮਾਂ ਦਾ ਵੀ ਪਾਊਡਰ ਹੀ ਪਾ ਲਓ, ਇਹ ਸਾਬਤੀਆਂ ਵਿੱਚ ਪਾ ਦੇਣੀਆਂ ਨੇ ਅਤੇ ਇਹ ਪਾਊਡਰ ਬਣਾ ਰਿਹਾ, ਫਿਰ ਤੁਹਾਨੂੰ ਬਣਾ ਕੇ ਦਿਖਾ ਰਹੇ ਹਾਂ। ਜਬ ਜੇ ਐਸੇ ਖੋਆ ਬਣ ਜਾਏ ਤਾਂ ਇਹਦੇ ਵਿੱਚ ਘਿਓ ਪਾ ਕੇ ਇਹਨੂੰ ਅੱਛੀ ਤਰ੍ਹਾਂ ਭੁੰਨ ਲਵੋ। ਹਾਂਜੀ ਦੋਸਤੋ, ਜਦੋਂ ਇਹ ਭੁੰਨ ਗਿਆ ਨਾ, ਇਸ ਤਰ੍ਹਾਂ ਪਾਓ ਦਵਾਈ 'ਚ, ਤਾਂ ਇਹ 'ਚ ਦਵਾਈਆਂ ਪਾ ਦਿੱਤੀਆਂ ਜਾਣ।
ਅਤੇ ਵਿੱਚ ਉਹ ਹਾਂਜੀ ਫਿਰ ਖੰਡ ਵੀ ਇਹਦੇ ਵਿੱਚ ਨਾਲ ਹੀ ਮਿਲਾ ਦਿੱਤੀ ਜਾਵੇ। ਜੋ ਬੂਰਾ ਖੰਡ ਆ ਉਹ ਵੀ ਉਸ ਨੂੰ ਵੀ ਇਹਦੇ ਵਿੱਚ ਹੀ ਮਿਲਾ ਦਿੱਤਾ ਜਾਵੇ। ਦੇਖੋ, ਇਹ ਤਿਆਰ ਹੋ ਚੁੱਕਿਆ। ਅਤੇ ਇਹਦਾ ਵਰਤਣ ਦਾ ਢੰਗ ਹੈਗਾ 2-2 ਚਮਚੇ, ਮੰਨ ਲਓ 10 ਗ੍ਰਾਮ 20 ਗ੍ਰਾਮ ਸਵੇਰੇ ਸ਼ਾਮ ਦੁੱਧ ਨਾਲ ਜਾਂ ਚਾਹ ਨਾਲ ਲਿਆ ਜਾ ਸਕਦਾ। ਦੇਖੋ, ਇਸ ਤਰ੍ਹਾਂ ਇਹ ਤਿਆਰ ਹੋ ਚੁੱਕਿਆ। ਇਹ ਤਿਆਰ ਹੈ ਜੀ ਰਿੰਡ ਪਾਕ। ਠੀਕ ਹੈ, ਚੰਗੀ ਤਰ੍ਹਾਂ ਮਿਕਸ ਕਰ ਲਓ ਇਹਨੂੰ। ਦੋ ਚਾਰ ਪਹਿਲਾਂ 2-2 ਚਮਚੇ ਲਓ, ਫਿਰ ਹੌਲੀ ਹੌਲੀ ਮਾਤਰਾ ਵਧਾ ਸਕਦੇ ਹੋ। ਇਹਨੂੰ ਸੀਜ਼ਨ 'ਚ ਇੱਕ ਵਾਰ ਬਣਾ ਕੇ ਗਠੀਏ ਵਾਲਾ ਮਰੀਜ਼ ਜਦ ਸੇਵਨ ਕਰਦਾ ਤਾਂ ਆਪਣੀ ਲਾਈਫ ਬਹੁਤ ਵਧੀਆ ਢੰਗ ਨਾਲ ਕੱਢਦਾ ਬਿਨਾਂ ਕਿਸੇ ਸਮੱਸਿਆ ਤੋਂ। ਮਿਲਦੇ ਹਾਂ ਫਿਰ ਇੱਕ ਨਵੇਂ ਵੀਡੀਓ ਨਾਲ। ਹਾਂ, ਆਹ ਸੌਗੀ ਜਿਹੜੀ ਰਹਿ ਗਈ ਸੀ ਇਹ ਵੀ ਵਿੱਚ ਬਾਅਦ 'ਚ ਮਿਲਾ ਦੇਣੀ ਹੈ ਗਰਮ ਗਰਮ 'ਚ। ਇਹ ਇਸ ਤਰ੍ਹਾਂ ਇਹ ਟੇਸਟੀ ਬਣ ਜਾਂਦਾ ਬਹੁਤ, ਇਹਦੇ ਨਾਲ ਬਿਹਤਰੀਨ ਟੇਸਟ ਮਿਲਦਾ, ਸਵਾਦਿਸ਼ਟ ਬਣਦਾ ਖਾਣ ਲਈ, ਕੋਈ ਇਸ ਤਰ੍ਹਾਂ ਨਹੀਂ ਲੱਗਦਾ ਵੀ ਮੈਡੀਸਨ ਖਾ ਰਹੇ ਹਾਂ। ਬਿਹਤਰੀਨ ਟੌਨਿਕ ਆ। ਇਹਦੇ ਹੋਰ ਵੀ ਬਹੁਤ ਸਾਰੇ ਲਾਭ ਹੈਗੇ ਆ, ਜਿਸ ਤਰ੍ਹਾਂ ਕਬਜ਼ ਦੀ ਸਮੱਸਿਆ, ਜਿਹੜਿਆਂ ਨੂੰ ਹਰਨੀਆਂ, ਆਂਤ ਉਤਰਨਾ, ਅੰਡਕੋਸ਼ 'ਚ ਪਾਣੀ ਭਰਨਾ, ਉਹਨਾਂ ਲਈ ਵੀ ਇਹ ਬੈਟਰ ਹੈਗਾ ਜਿਹਨਾਂ ਨੂੰ ਵਾਰ-ਵਾਰ ਇਹ ਆਦਤ ਹੋ ਰਹੀ ਹੈ। ਅਤੇ ਹੋਰ ਬਾਜੂ ਰੋਗਾਂ ਲਈ, ਸਾਰਿਆਂ ਲਈ ਕੰਮ ਕਰਦਾ। ਅਤੇ ਪੁਰਾਣੀਆਂ ਮਲ ਦੀਆਂ ਗੰਢਾਂ ਜਿਹਨਾਂ ਦੇ ਅੰਦਰ ਬਣ ਜਾਂਦੀਆਂ, ਉਹਨਾਂ ਲਈ ਬੈਸਟ ਟੌਨਿਕ ਹੈਗਾ ਇਹ। ਚਲੋ ਠੀਕ ਹੈ ਜੀ, ਮਿਲਦੇ ਹਾਂ ਫਿਰ ਇੱਕ ਨਵੀਂ ਵੀਡੀਓ ਨਾਲ। jeond ayurveda ਦੇ ਇਸ ਤਰ੍ਹਾਂ ਹੀ ਆਉਣ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ, ਦੇਖਣ ਲਈ ਧੰਨਵਾਦ, ਸ਼ੇਅਰ ਜ਼ਰੂਰ ਕਰਿਓ। ਧੰਨਵਾਦ।